ਨਾ ਅਸੀਂ ਮੁਰਦਾਬਾਦ ਕਹਿੰਦੇ ਨਾ ਜਿੰਦਾਬਾਦ। ਅਸੀਂ ਕੇਵਲ ਤੇ ਕੇਵਲ ਅਸੀਂ ਗੱਲ ਕਰਨੀ ਚਾਹੁੰਦੇ ਹਾਈਬ੍ਰਿਡ ਝੋਨੇ ਤੇ। ਹਾਈਬ੍ਰਿਡ ਝੋਨੇ ਤੇ ਗੱਲ ਹੀ ਨਹੀਂ ਕਰਨ ਦਿੰਦੇ। ਕਿਉਂ ਲਾਇਆ ਕਿਸਾਨਾਂ ਦਾ ਕਿਉਂ ਪਾਈ ਇਹ ਹਾਈਬ੍ਰਿਡ ਝੋਨੇ ਤੇ ਗੱਲ ਕਿਉਂ ਨਹੀਂ? ਸਰਕਾਰ ਬਿੱਲ ਪਾ ਰਹੀ ਆ ਯਾਰ, ਫਿਰ ਮੁਰਦਾਬਾਦ ਕਹੀਏ ਫਿਰ।
ਤੁਹਾਡਾ ਟਾਈਮ ਦੇ ਦੇਣਾ ਜਦੋਂ ਮੈਂ ਕਹਿੰਦਾ ਜਦੋਂ ਮੈਂ ਕਿਹਾ ਬੈਠ ਜਾ, ਮੈਂ ਕਹਿੰਦਾ ਦੇ ਦੂੰਗਾ।
ਕੋਈ ਨਹੀਂ ਦੇ ਰਿਹਾ, ਕੋਈ ਨਹੀਂ ਦੇ ਰਿਹਾ ਸਾਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੋਰ ਕੰਮ ਨਹੀਂ ਕਰਨਾ। ਚੇਅਰਮੈਨ ਮਾਰਕੀਟ ਕਮੇਟੀ ਸੁਰਜੀਤ ਸਿੰਘ ਜੀ ਔਰ ਸਾਡੇ ਖੇਤੀਬਾੜੀ ਮਹਿਕਮੇ ਦੇ ਇੱਥੋਂ ਦੇ ਚੀਫ ਗਿੱਲ ਸਾਹਿਬ, ਸਾਡੇ ਤੇਜਪਾਲ ਸਿੰਘ ਜੀ ਸੰਯੁਕਤ ਜਿਹੜੇ ਡਾਇਰੈਕਟਰ ਨੇ, ਔਰ
ਕਿਉਂਕਿ ਸਾਰਾ ਤਾਂ ਮੇਲਾ ਬੈਠ ਕੇ ਸੁਣ ਲਿਆ ਤੇ ਜਦੋਂ ਮੈਂ ਆ ਗਿਆ ਤੇ ਉਦੋਂ ਖੁੱਡੀਆਂ ਮੁਰਦਾਬਾਦ। ਮੈਨੂੰ ਤਾਂ ਕਿਉਂ, ਜੇ ਮੈਂ ਮਿਨਿਸਟਰ ਬਣਿਆ ਤਾਂ ਤਾਂ ਹੀ ਮੁਰਦਾਬਾਦ ਹੋਣ ਲੱਗਾ, ਮੈਨੂੰ ਕਦੋਂ ਮੁਰਦਾਬਾਦ ਕਹਿਣ ਨੂੰ ਮਿਲੂ, ਇਸ ਗੱਲ ਦੀ ਤਾਂ ਹੈ। ਪਰ ਮੈਂ ਨਹੀਂ ਕਹਿੰਦਾ ਤੁਸੀਂ ਯਾਰ ਮੈਨੂੰ, ਮੈਂ ਕਦੇ ਵੀ ਕਦੇ ਪਿਛਾਂਹ ਨਹੀਂ, ਜਿਹੜਾ ਵੀ ਆਇਆ ਉਹਨੂੰ ਸੁਣ ਕੇ ਜਿਹੜੀ ਹੱਲ ਕਰ ਸਕਦਾ ਕਰੂੰਗਾ ਤੇ ਕਰਦਾ ਰਹੂੰਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰੁਪਿੰਦਰ ਸਿੰਘ ਡੋਕ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ ਸ੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਆਏ ਸੀਗੇ ਇੱਥੇ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਖੇਤੀਬਾੜੀ ਸਿਖਲਾਈ ਕੈਂਪ ਲਗਾਇਆ ਗਿਆ ਸੀਗਾ, ਜਿਸ ਦੇ ਵਿੱਚ ਤੁਸੀਂ ਵੇਖਿਆ ਹੋਣਾ ਵੀ ਕਿਸਾਨ ਬਹੁਤ ਘੱਟ ਗਿਣਤੀ 'ਚ ਆਏ ਆ, ਕਿਉਂਕਿ ਸਰਕਾਰ ਤੋਂ ਮੋਹ ਭੰਗ ਹੋ ਗਿਆ। ਸਾਡਾ ਪਿਛਲੇ ਦਿਨੀ 19 ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਜੋ ਧਰਨਾ ਚੱਲ ਰਿਹਾ ਸੀਗਾ, ਮੁੱਖ ਮੰਤਰੀ ਨੇ ਬੀਜੇਪੀ ਦੇ ਨਾਲ ਰਲ ਕੇ ਹੰਕਾਰ ਦੇ ਵਿੱਚ ਆ ਕੇ ਸਾਡੇ ਕਿਸਾਨਾਂ ਤੇ ਤਸ਼ੱਦਦ ਕਰਕੇ ਜਿਹੜਾ ਉਹ ਧਰਨਾ ਧੱਕੇ ਦੇ ਨਾਲ ਚੁਕਵਾਇਆ, ਜਿਹੜਾ ਕਿ ਸਾਡੇ ਕਿਸਾਨ ਭਰਾ ਉੱਥੇ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਸੀਗੇ। ਤਾਂ ਅੱਜ ਅਸੀਂ ਆਏ ਸੀਗੇ, ਇੱਕ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਬਿਆਨ ਕੀਤਾ ਕਿ ਝੋਨੇ ਆ ਜਿਹੜੇ ਪੀਆਰ ਕਿਸਮਾਂ ਜਿਹੜੀਆਂ ਲਾਈਆਂ ਜਾਣ, ਤਾਂ ਅਸੀਂ ਖੁੱਡੀਆਂ ਸਾਹਿਬ ਨੂੰ ਇਹਦੇ ਸੰਬੰਧ 'ਚ ਮੰਗ ਪੱਤਰ ਵੀ ਦਿੱਤਾ ਕਿ ਜਿਹੜਾ ਮੁਕਤਸਰ ਸਾਹਿਬ ਜ਼ਿਲ੍ਹੇ ਦਾ 70 ਤੋਂ 80% ਜਿਹੜਾ ਪਾਣੀ ਨਾ ਉਹ ਪੀਣ ਯੋਗ ਆ, ਨਾ ਉਹ ਵਾਹੀ ਯੋਗ ਹੈ, ਤਾਂ ਜਿਹੜਾ ਸਾਡੀ ਧਰਤੀ ਹਾਈਬ੍ਰਿਡ ਝੋਨੇ ਨੂੰ ਮੰਨਦੀ ਹੈ, ਤਾਂ ਉਹ ਜਿਹੜੇ ਸਾਡੇ ਹਾਈਬ੍ਰਿਡ ਝੋਨੇ ਨੂੰ ਉਹ ਪ੍ਰਮਾਣਿਤ ਦਿੱਤੀ ਜਾਵੇ, ਤਾਂ ਜੋ ਸਾਡੇ ਕਿਸਾਨ ਭਰਾ ਠੇਕੇ ਤੇ ਜ਼ਮੀਨਾਂ ਵੀ ਲੈਂਦੇ ਆ, ਆਪਦਾ ਰੁਜ਼ਗਾਰ ਹੈ, ਉਹਨਾਂ ਦੇ ਗਲ 'ਚ ਅੰਗੂਠਾ ਨਾ ਦਿਓ। ਹਾਈਬ੍ਰਿਡ ਝੋਨਾ ਜਿਹੜਾ ਉਹਦੀ ਸਰਕਾਰੀ ਖਰੀਦ ਆ ਜਿਹੜੀ ਕਰਵਾਓ। ਜਿਹੜਾ ਇਹ ਪੀਆਰ 126 ਹੈ, 31 ਆ, ਉਹਨਾਂ ਦੀਆਂ ਗੱਲਾਂ ਕਰਦੇ ਸੀ। ਪਿਛਲੇ ਹੀ ਸਾਲ ਤੁਸੀਂ ਵੇਖਿਆ 10 ਤੋਂ 15 ਕਿਲੋ ਤੱਕ ਵੀ ਕਾਟ ਲਾ ਕੇ ਕਿਸਾਨਾਂ ਨੂੰ ਉਹ ਝੋਨਾ ਮਜਬੂਰ ਵੇਚਣਾ ਪਿਆ। ਮੰਡੀਆਂ ਦੇ ਵਿੱਚ ਬੇਹੱਦ ਕਿਸਾਨ ਰੁਲਿਆ। ਤਾਂ ਅੱਜ ਅਸੀਂ ਬੈਠੇ ਸੀ ਪੰਡਾਲ ਦੇ ਵਿੱਚ ਵੀ ਸਵਾਲ ਜਵਾਬ ਕਰਾਂਗੇ, ਪਰ ਇੱਕ ਸਾਥੀ ਨੇ ਸਾਡੇ ਨੇ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਪ੍ਰਸ਼ਾਸਨ ਨੇ ਧੱਕੇ ਨਾਲ ਚੱਕ ਕੇ ਪਤਾ ਨਹੀਂ ਸਿਟੀ 'ਚ ਲੈ ਗਏ ਕਿ ਸਦਰ 'ਚ ਲੈ ਗਏ ਆ। ਉਹ ਜਿਹੜੇ ਕਿਸਾਨਾਂ ਦਾ ਮੇਲਾ, ਕਿਸਾਨਾਂ ਨੂੰ ਜਿਹੜੇ ਸਵਾਲ ਜਵਾਬ ਕਰਨ ਦਾ ਕੋਈ ਇੱਥੇ ਅਧਿਕਾਰ ਹੀ ਨਹੀਂ ਦੇ ਰਹੇਗੇ। ਅਸੀਂ ਸਵਾਲ ਜਵਾਬ ਵਾਸਤੇ ਬੈਠੇ ਆਏ ਸੀ, ਪਰ ਜਿਹੜਾ ਸਾਨੂੰ ਉਹ ਮੌਕਾ ਨਹੀਂ ਦਿੱਤਾ ਗਿਆ, ਤਾਂ ਇਸ ਕਰਕੇ ਅਸੀਂ ਇੱਥੋਂ ਹੁਣ ਜਾ ਰਹੇ ਹਾਂ।
ਮੇਰਾ ਨਾਮ ਬਲਜੀਤ ਸਿੰਘ ਲੰਡੇ ਰੋਡੇ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਅੱਜ ਪੰਜਾਬ ਸਰਕਾਰ ਵੱਲੋਂ ਤੇ ਖੇਤੀਬਾੜੀ ਵਿਭਾਗ ਵੱਲੋਂ ਇੱਕ ਕਿਸਾਨ ਮੇਲਾ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਕਿਸਾਨਾਂ ਨੂੰ ਵੱਖ-ਵੱਖ ਫਸਲਾਂ ਸੰਬੰਧੀ ਤੇ ਵੱਖ-ਵੱਖ ਜਿਹੜੇ ਆਪਦੇ ਇਹਨਾਂ ਨੇ ਪ੍ਰਚਾਰ ਕਰਨਾ ਸਰਕਾਰ ਨੇ, ਉਹਨਾਂ ਸੰਬੰਧੀ ਜਿਹੜੀ ਇਹ ਜਾਣਕਾਰੀ ਦਿੱਤੀ ਜਾ ਰਹੀ ਹੈਗੀ।
ਕੀ ਲੱਗਦਾ ਕੁਰਸੀਆਂ ਖਾਲੀ ਪਈਆਂ ਹੈਗੀਆਂ?
ਦੇਖੋ, ਕੁਰਸੀਆਂ ਖਾਲੀ ਦਾ ਕਾਰਨ ਇਹ ਹੈ ਕਿ ਵੀ ਜਿਹੜੀ ਸਰਕਾਰ ਭਗਵੰਤ ਮਾਨ ਦੀ ਵਾਰੀ-ਵਾਰੀ ਗੱਲ ਜਿਹੜੀ ਆਪਦੀ ਗੱਲ ਕਹਿੰਦੀ ਆ, ਉਹ ਤੋਂ ਪਿੱਛ ਮੁੱਕਰ ਜਾਂਦੀ ਆ। ਜਿਵੇਂ ਇਹਨਾਂ ਨੇ ਖੇਤੀਬਾੜੀ ਮੇਲਾ ਲਾਇਆ, ਝੋਨੇ ਦੀਆਂ ਨਵੀਆਂ ਤਕਨੀਕਾਂ ਬਾਰੇ ਦੱਸ ਰਹੇ ਆ, ਫਸਲਾਂ ਬਾਰੇ ਦੱਸ ਰਹੇ ਆ। ਇਹਨੇ ਪਿਛਲੀ ਵਾਰੀ ਖੁਦ ਝੋਨੇ ਦਾ ਬੀਜ ਰੈਕਮੈਂਡ ਕੀਤਾ ਤੇ ਉਹ ਕਿਸਾਨਾਂ ਨੇ ਬੀਜਿਆ, ਪਰ ਹਾਲਾਤ ਕੀ ਹੋਏ ਵੀ ਉਹ ਕਿਸਾਨਾਂ ਨੂੰ ਜਿਹੜਾ ਵੱਟਾ ਲੱਗਿਆ, ਜਿਹੜੇ ਉਹਨਾਂ ਨੂੰ ਮੰਡੀਆਂ 'ਚ ਖੱਜਲ ਖੁਆਰੀ ਹੋਈ। ਇਸ ਕਰਕੇ ਕਿਸਾਨ ਆ ਜਿਹੜੇ ਮੇਲਿਆਂ 'ਚ ਜਿਹੜੀਆਂ ਇੱਥੇ ਆਉਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਸਰਕਾਰ ਦੀ ਕਰਨੀ ਤੇ ਕਹਿਣੀ ਵਿੱਚ ਵੱਡਾ ਫਰਕ ਹੈ।